ਆਜੋ ਜੀ, ਆਪਾਂ ਅੱਜ ਭੋਰਾ ਸਾਹਿਬ ਦੇ ਦਰਸ਼ਨ ਕਰ ਲੈਣੇ। ਅੱਜ ਤੁਹਾਨੂੰ ਅੱਗੇ ਦਿਖਾਉਂਦੇ ਹਾਂ।
ਗੱਡੀ ਖੜੀ ਪੀ ਆਰ ਐਲ ਬਾਰਾਂ, ਮਰਸਰੀ ਗੱਡੀ ਆ ਬਾਬਾ ਜੀ ਦੀ, ਰਾੜਾ ਸਾਹਿਬ ਜਰਗ।
ਇਹ ਬਾਬਾ ਜੀ ਦੀ ਗੱਡੀ ਹੈ, ਮਰਸੀ ਗੱਡੀ ਹੈ ਬਾਬਾ ਜੀ, ਮਰਸੀ ਗੱਡੀ, ਦੋਏ ਮਰਸੀ ਗੱਡੀਆਂ ਨੇ।
ਦੋਏ ਮਰਸਰੀਆਂ ਕੀ ਮਰਸਰੀਆਂ ਤੰਨੇ
ਉਹ ਦੇਖੋ ਦੋ ਤਿੰਨ, ਉਹ ਇੱਕ ਹੈਗੀ ਆ ਫੋਰਚੂਨਰ ਗੱਡੀ। ਆਹ ਵੇਖੋ ਜਿਹੜੀ ਆਹ ਇਹ ਬਣਦਾ ਵਾ, ਉਹ ਵੀ ਹਜੇ ਕਮਰਾ। ਆਹ ਵੇਖੋ ਦਰਖਤ ਤੇ ਆਹ ਬਿਲਡਿੰਗ ਜਿਹੜੀ ਤੁਹਾਨੂੰ ਦਿਖਾ ਚੁੱਕੇ ਹਾਂ ਪਿਛਲੀ ਵੀਡੀਓ 'ਚ ਵੀ।
ਪੈਰ ਜਲਣੇ ਬਗੈਰ ਮਿੱਟੀ ਪਾਉਂਦੇ ਪਰ।
ਕਾਫੀ ਸ਼ਾਂਤੀ ਆ ਅੱਜ ਐਤਵਾਰ ਕਰਕੇ। ਅੱਜ ਐਤਵਾਰ ਨੂੰ ਨਹੀਂ ਤਾਂ ਭੀੜ ਹੁੰਦੀ ਹੈ ਤੇ ਅੱਜ ਸ਼ਾਂਤੀ ਇੱਥੇ ਕਾਫੀ ਆ, ਬਹੁਤ ਸ਼ਾਂਤੀ ਆ ਇੱਥੇ।
ਅੱਛਾ, ਉਹ ਗਾਂ ਹੈ। ਅੱਛਾ, ਪਰ ਉੱਧਰ ਨੂੰ ਲੰਗਰ ਨੂੰ ਜਾਣਾ ਆਪਣਾ ਉੱਧਰ ਬਾਹਰੇ ਬਾਹਰ ਆ ਜਾਓ।
ਹੁਣ ਜੀ ਆਪਾਂ ਚੱਲਦੇ ਹਾਂ ਗੁਰੂ ਘਰ ਲੰਗਰ।
ਆ ਜਾਓ, ਸਾਨੂੰ ਲੰਗਰ ਛਕਾਈਏ।
ਆਹ ਤੁਹਾਨੂੰ ਅੱਜ ਲੰਗਰ ਦੇ ਵੀ ਛਕਾਈਏ ਦੇ ਦਰਸ਼ਨ ਕਰੀਏ ਆਪਾਂ ਅੱਜ। ਆਹ ਵੇਖੋ ਜੀ ਬਿਲਡਿੰਗ, ਆਹ ਨਿਸ਼ਾਨ ਸਾਹਿਬ ਲੱਗਿਆ ਹੋਇਆ ਜੀ। ਦੇਖੋ ਜੀ ਕਿੰਨੀ ਇੱਥੇ ਦੀ ਸਫਾਈ ਕਰੀ ਹੋਈ ਆ। ਤੇ ਅੱਜ ਮੌਸਮ ਵੀ ਬੱਦਲਵਾਈ ਹੋ ਗਈ ਹੈ, ਪਹਿਲਾਂ ਤਾਂ ਧੁੱਪ ਸੀ, ਹੁਣ ਬੱਦਲਵਾਈ ਹੋ ਗਈ ਹੈ, ਮੌਸਮ ਦੇ ਵਿੱਚ ਵੀ ਤਬਦੀਲੀ ਆ ਗਈ। ਆਹ ਹੈਗੇ ਲੰਗਰ ਹਾਲ, ਆਹ ਵੇਖੋ ਲੰਗਰ ਛਕਦੀ ਹੈ ਸੰਗਤ। ਪਿੰਡ ਜਰਗ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲੇ। ਤੁਸੀਂ ਵੀ ਇੱਥੇ ਆਇਓ ਜੀ ਜ਼ਰੂਰ ਦਰਸ਼ਨ ਕਰਨ ਵਾਸਤੇ ਪਿੰਡ ਜਰਗ। ਠੀਕ ਆ ਜੀ। ਆਹ ਵੇਖੋ ਜੀ, ਚੱਲਦੇ ਹਾਂ ਜੀ ਲੰਗਰ ਹਾਲ ਵਾਲੀ। ਉਹ ਵੇਖੋ ਜੀ ਸਾਹਮਣੇ ਲੰਗਰ ਹਾਲ।
ਹਾਏ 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 ਹਾਏ
ਆਹ ਹੈਗਾ ਜੀ ਗੁਰੂ ਕਾ ਲੰਗਰ, ਗੁਰੂ ਕਾ ਲੰਗਰ ਟੁੱਟ ਵਰਤ ਰਿਹਾ ਅੱਜ ਦਾ।
ਅਟੁੱਟ ਵਰਤ ਰਿਹਾ ਹੈ, ਕੋਈ ਮਾਈ ਭਾਈ ਛਕੋ।
ਮਾਈ ਭਾਈ ਛਕੋ ਅਤੇ ਆਨੰਦ ਲਓ। ਵੀਡੀਓ ਨੂੰ ਸਬਸਕ੍ਰਾਈਬ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਵੱਧ ਤੋਂ ਵੱਧ।
ਲੰਗਰ ਲੰਗਰ ਦੀ ਖੀਰ ਹੈ, ਮਹਾਨ ਦਾਲ ਹੈ।
ਆਹ ਵੇਖੋ ਜੀ, ਸੰਤ ਭਵਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਜਰਗ ਵਾਲੇ ਮਨਾਈ ਗਈ ਪੱਚੀ ਅਗਸਤ, ਇਹ ਪਿਛਲੇ ਤੋਂ ਪਿਛ ਮਹੀਨੇ ਨਿਕਲ ਗਈ ਹੈ।
ਛੱਬੀ ਅਗਸਤ ਨੂੰ ਮਨਾਈ ਆ। ਉੱਥੇ ਪੱਚੀ ਨੂੰ ਮਨਾਇਆ ਤੇ ਛੱਬੀ ਨੂੰ ਮਨਾਇਆ ਉਹਨਾਂ ਨੇ।
ਹੋਰ ਆਹ ਵੇਖੋ ਜੀ, ਲੰਗਰ ਵਿੱਚ ਲੱਸੀ ਦਾ ਲੰਗਰ ਚੱਲਦਾ ਜੀ ਅੱਜ।
ਹੈਂ,
ਆਹ ਲੰਗਰ ਹਾਲ ਆ ਜੀ।
ਲਓ ਜੀ, ਆਪਾਂ ਨੇ ਲੰਗਰ ਛਕ ਲਿਆ ਗੁਰੂ ਦਾ ਤੇ ਹੁਣ ਆਪਾਂ ਆਪਣੇ ਘਰਾਂ ਨੂੰ ਪਾਉਂਦੇ ਹਾਂ ਚਾਲੇ। ਕੁਝ ਮਿੰਟ ਬੈਠ ਗਏ ਪਿੱਪਲ ਹੇਠਾਂ। ਆਹ ਦੇਖੋ, ਆਹ ਹੈਗਾ ਜੀ ਗੁਰੂ ਦਾ ਲੰਗਰ, ਆਪਾਂ ਵੇਖ ਲਿਆ।
ਜਿੱਥੇ ਮੰਨਦੇ ਨੇ ਉੱਥੇ ਹਾਂ,
ਤੇ ਇੱਧਰ ਭਾਂਡੇ ਮਾਂਜਦੇ ਨੇ ਪਿੱਛੇ, ਉੱਧਰ ਬੈਕ ਸਾਈਡ 'ਤੇ ਆ ਕੇ ਫਿਰ ਭਾਂਡਿਆਂ ਨੂੰ ਸਾਫ਼ ਕਰਕੇ ਆਪਣੀ ਉਹਨਾਂ ਦੀ ਜਗ੍ਹਾ 'ਤੇ ਰੱਖਿਆ ਜਾਂਦਾ ਏ।
ਫੋਟੋ ਤਾਂ ਦਿਖਾਉਂਦੇ ਨਾ ਜੀ ਆਇਆਂ ਨੂੰ, ਹਾਲ ਲੰਗਰ ਹਾਲ ਦਿਖਾ।
ਆਹ ਦੇਖੋ ਜੀ ਆਇਆਂ ਨੂੰ ਲੰਗਰ ਹਾਲ। ਪਹਿਲਾਂ ਬੱਦਲਵਾਈ ਸੀ ਤੇ ਹੁਣ ਧੁੱਪ ਆ ਗਈ, ਦੇਖੋ ਜੀ ਕੁਦਰਤ ਦੇ ਰੰਗ। ਉਹ ਪਰਾਂ ਹੈਗੇ ਨੇ ਕਮਰੇ ਤੇ ਉੱਥੇ ਬਾਬਾ ਉਹ ਬੱਸ ਖੜ੍ਹੀ ਆ ਜੀ ਤੇ ਸੇਵਾਦਾਰ ਰਹਿੰਦੇ ਨੇ, ਆਪਣੀ ਆਪਣੀ ਡਿਊਟੀਆਂ ਨਿਭਾਉਂਦੇ ਨੇ।
ਸੇਵਾਦਾਰ ਰਹਿੰਦੇ ਨੇ ਇੱਥੇ।
ਇਹ ਲੰਗਰ ਹਾਲ ਆ ਤੇ ਇੱਧਰ ਬਾਬਾ ਜੀ ਦੀ ਜਿਹੜੀ ਹੈਗੀ ਆ, ਉਹ ਦੇਖੋ।
ਇਹ ਖੰਨੇ ਤੋਂ ਵੀਹ ਕਿਲੋਮੀਟਰ ਲਿਖ ਪਿਆ,
ਇਹ ਖੰਨੇ ਤੋਂ ਹੈਗਾ ਜੀ ਲਗਭਗ ਵੀਹ ਕਿਲੋਮੀਟਰ ਆ ਜੀ ਇਹ,
ਮਲੇਰਕੋਟਲੇ ਜਾਈਏ ਉਹ ਰਸਤੇ ਤੇ ਆਉਂਦਾ।
ਮਲੇਰਕੋਟਲਾ ਪਿੰਡ ਜਰਗ। ਉੱਥੇ ਜੀ ਬੀਬੀਆਂ ਅਤੇ ਭਾਈਚਾਰੇ ਆਪਣੇ ਉੱਥੇ ਸੇਵਾ ਕਰਦੇ ਨੇ। ਉੱਥੇ ਜਿਹੜੇ ਬਰਤਨ ਨੇ ਉੱਥੇ ਧੋ ਹੁੰਦੇ ਨੇ, ਉੱਥੇ ਵੀ ਲੰਗਰ ਆ ਉੱਥੇ ਪਕਾਇਆ ਜਾਂਦਾ ਏ। ਅਤੇ ਇੱਧਰ ਸੰਗਤ ਆ ਕੇ ਲੰਗਰ ਛਕਦੀ ਹੈ ਅਤੇ ਉਹਦਾ ਆਨੰਦ ਮਾਣਦੀ ਆ।
ਹੈਲੋ, ਹਾਂ ਹਾਂ, ਸਤਿ ਸ਼੍ਰੀ ਅਕਾਲ।
ਵੀਡੀਓ ਨੂੰ ਕਰ ਦਿਓ ਜੀ ਸ਼ੇਅਰ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਬੈਲ ਆਈਕਨ ਦਾ ਬਟਨ ਦਬਾ ਦਿਓ ਤੇ ਮਿਲਦੇ ਆਪਾਂ ਜੀ ਅਗਲੇ ਬਲੌਗ ਵਿੱਚ।
ਕਿਹੜਾ ਕਿਹੜਾ ਮੁੰਡਾ ਜਿਹੜਾ ਠੇਕੇਦਾਰ ਜਿਹੜਾ ਠੇਕੇਦਾਰ ਨੇ ਭੇਜਿਆ
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿੰਦਾ?